ਕਿਹਾ ਬੰਦਾ ਸਾਬੀ ਸੀ, ਮੈਂ ਉਹਨੂੰ ਮੈਨੂੰ ਨਾਮ ਚੇਤਾ ਸੀ ਸਾਬੀ। ਕਹਿੰਦੀ ਮੈਨੂੰ ਤਾਂ ਬੰਦੇ ਦਾ ਨਾਮ ਤੱਕ ਨਹੀਂ ਪਤਾ।
ਹਾਂ।
ਕਹਿੰਦੀ ਨਾਮ ਤਾਂ, ਕਹਿੰਦੀ ਕਿ ਮੈਂ ਤਾਂ ਮਿਲੀ ਉਹਨੂੰ ਪਹਿਲੇ ਦਿਨ, ਨਾਮ ਤਾਂ ਇਹਨਾਂ ਨੂੰ ਪਤਾ ਕਹਿੰਦੀ।
ਨਹੀਂ, ਤੇ ਸਹੀ ਗੱਲ ਆ। ਉਹ ਇਹ ਇੱਥੇ ਉਹਨੇ ਬਿਲਕੁਲ ਸੱਚ ਕਿਹਾ ਆ ਕਿ ਤੂੰ ਕਮਰੇ 'ਚ ਚਲ ਗਈ, ਤੂੰ ਸਾਰਾ ਕੁਝ ਕਰ ਆਈ, ਉਹਨੂੰ ਬੰਦੇ ਦਾ ਨਾਮ ਤੱਕ ਨਹੀਂ ਪਤਾ ਸੀ।
ਫਰੈਸ਼ੀ ਕੈਨੇਡੀਅਨ ਨੇ ਬੀਤੇ ਦਿਨ ਹੀ ਆਪਣੀ ਵੀਡੀਓ ਦੇ ਵਿੱਚ kimmi ਦੀ ਇੱਕ ਕਾਲ ਰਿਕਾਰਡਿੰਗ ਸਾਂਝੀ ਕੀਤੀ ਸੀ, ਜਿਹਦੇ ਵਿੱਚ kimmi ਨੇ ਖੁਦ ਆਪਣੇ ਮੂੰਹੋਂ ਮੰਨਿਆ ਸੀ ਕਿ ਮੈਂ ਕਿਸੇ ਮੁੰਡੇ ਨਾਲ ਰੂਮ ਦੇ ਵਿੱਚ ਗਈ ਸੀ, ਪਰ ਮੈਂ ਉਸ ਨੂੰ ਜਾਣਦੀ ਨਹੀਂ ਸੀ, ਇਹ ਸਾਰੇ ਦੀ ਕਰਤਾ ਧਰਤਾ sneha katyal ਸੀਗੀ। ਸੋ ਜਿਸ ਤੋਂ ਬਾਅਦ ਹੁਣ ਅੱਜ ਫਰੈਸ਼ੀ ਕੈਨੇਡੀਅਨ ਨੇ sneha katyal ਦੀ ਇੱਕ ਕਾਲ ਰਿਕਾਰਡਿੰਗ ਕਾਲ ਰਿਕਾਰਡਿੰਗ ਸਾਂਝੀ ਕੀਤੀ, ਜਿਸ ਦੇ ਵਿੱਚ sneha katyal ਆਪਣੇ ਮੂੰਹੋਂ ਇਹ ਗੱਲ ਕਹਿੰਦੀ ਪਈ ਆ ਕਿ kimmi ਉਸ ਨੂੰ ਮੁੰਡੇ ਨੂੰ ਨਹੀਂ ਸੀ ਜਾਣਦੀ ਜਿਸ ਨਾਲ ਰੂਮ ਦੇ ਵਿੱਚ ਗਈ ਸੀ, kimmi ਉਸ ਟਾਈਮ ਨਸ਼ੇ ਦੇ ਵਿੱਚ ਸੀਗੀ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਲੋਕ sneha katyal ਨੂੰ ਗਲਤ ਕਹਿੰਦੇ ਪਏ ਨੇ। ਫਰੈਸ਼ੀ ਕੈਨੇਡੀਅਨ ਨਾਲ ਕਾਲ ਰਿਕਾਰਡਿੰਗ ਦੇ ਵਿੱਚ sneha katyal ਇਹ ਵੀ ਪ੍ਰੈਸ਼ਰ ਪਾਉਂਦੀ ਪਈ ਸੀ ਕਿ ਉਸ ਨੂੰ ਤੂੰ ਚਾਰ ਪੰਜ ਉਸਦੇ ਫਰੈਂਡਾਂ ਦੇ ਨਾਮ ਗਿਣਿਆ ਦੀ ਤੇ ਉਸ ਤੋਂ ਬਾਅਦ ਖੁਦ ਉਹ ਦੱਸੂਗੀ ਉਹਨਾਂ ਬਾਰੇ, ਕੁਝ ਨਾ ਕੁਝ ਤਾਂ ਬੋਲੂਗੀ, ਤੂੰ ਉਹ ਰਿਕਾਰਡ ਕਰ ਲਈ। ਕੈਨੇਡੀਅਨ ਤੇ sneha katyal ਦੀ ਕਾਲ ਰਿਕਾਰਡਿੰਗ ਦੇ ਵਿੱਚ ਦੇਖਣ ਨੂੰ ਮਿਲੀ ਨੇ। ਤੁਸੀਂ ਅੱਗੇ sneha katyal ਦੀ ਥੋੜ੍ਹੀ ਕਾਲ ਰਿਕਾਰਡਿੰਗ ਵੀ ਜ਼ਰੂਰ ਸੁਣਦੇ ਹੋ, ਕਮੈਂਟਾਂ 'ਚ ਆਪੋ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ ਕਿ ਤੁਹਾਨੂੰ ਕੌਣ ਗਲਤ ਲੱਗਦਾ, sneha katyal ਜਾਂ kimmipawan ਜਾਂ ਫਰੈਸ਼ੀ ਕੈਨੇਡੀਅਨ, ਕਮੈਂਟ ਕਰਕੇ ਦੱਸਿਓ ਜ਼ਰੂਰ। ਸੋ ਬਾਕੀ ਲੋਕ ਤਾਂ ਇਹੀ ਕਹਿੰਦੇ ਪਏ ਨੇ ਕਿ ਜੋ kimmipawan ਨਾਲ ਹੋਇਆ ਉਹ ਬਹੁਤ ਗਲਤ ਹੋਇਆ, ਕਿਉਂਕਿ ਇਹ ਕਪਲ ਇੱਕ ਬਹੁਤ ਵਧੀਆ ਕਪਲ ਸੀਗਾ। ਬਾਕੀ ਤੁਸੀਂ ਕਮੈਂਟ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ।
ਤੂੰ ਵਟਮੇ ਨਾਲ ਜਦੋਂ ਗੱਡੀ 'ਚ ਬੈਠੀ ਆ, ਤੇਰਾ ਉਹਦਾ ਵੀ ਗੱਡੀ 'ਚ ਬਹਿੰਦੇ ਦੀ ਤੇਰੀ ਵੀਡੀਓ ਬਣੀ ਹੋਈ ਆ, ਠੀਕ ਆ। ਕਈ ਵਾਰੀ ਕੋਈ ਜਿਹੜਾ ਬੱਸ ਸਟੈਂਡ ਤੇ ਡਰਾਈਵਰ ਸੀਗਾ, ਟੈਕਸੀ ਡਰਾਈਵਰ, ਇੱਕ ਦੋ ਵਾਰੀ ਤੂੰ ਉਹਨੂੰ ਗੱਡੀ 'ਚ ਬਹਿ ਕੇ ਮਿਲੀ ਆ, ਤੇਰੀ ਉਹਦੀ ਵੀ ਵੀਡੀਓ ਤੇਰੀ ਬੈਠੀ ਦੀ ਆਈ ਆ ਮੇਰੇ ਸਾਹਮਣੇ, ਠੀਕ ਆ। ਕੋਈ ਪ੍ਰੂਫ ਸਾਰੇ ਮੇਰੇ ਕੋਲ ਆ, ਤੂੰ ਮੈਨੂੰ ਉਹਦੀ ਐਕਸਪਲੇਨੇਸ਼ਨ ਦੇ ਦੇ। ਵੀਡੀਓ ਰਿਕਾਰਡਿੰਗ ਔਨ ਕਰਕੇ ਇਹਦੀ ਗੱਲ ਸੁਣ ਲਿਓ ਕੀ ਕਹਿੰਦੀ ਆ।
ਹੂੰ
ਤਾਂ ਉਹਨ- ਉਹਨੂੰ ਪਤਾ, ਉਹਨੂੰ ਜਦ ਇੰਨੀ ਚੀਜ਼ ਸੁਣੀ ਆ ਨਾ ਉਹਨੇ, ਤਾਂ ਉਹਨੂੰ ਪਤਾ ਲੱਗ ਜਾਣਾ ਜੀ ਇੰਨੀ ਗੱਲ ਉਹਨੂੰ ਪਤਾ ਆ ਨਾ, ਤੇ ਮਤਲਬ ਕੁਛ ਨਾ ਕੁਛ ਸਾਹਮਣੇ ਆਇਆ, ਰਾਈਟ?
ਹੂੰ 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 ਹੂੰ।
ਤੇ ਉਹ ਆਪੇ ਬੋਲ ਪਊਗੀ।